ਸ਼ਿਖਰ ਸਾਹਿਬ ਬਾਜਵਾ ਸਾਹਿਬ ਦੋਵੇਂ ਬੈਠੋ ਅਮਨ ਅਰੋੜਾ ਜੀ ਦੋਵੇਂ ਬੈਠੋ ਅਮਨ ਅਰੋੜਾ ਸੁਣ ਲਓ ਇੱਕ ਮਿੰਟ ਅਰੋੜਾ ਜੀ ਅਰੋੜਾ ਜੀ ਇੱਕੋ ਮਿੰਟ ਅਜਾ ਬਾਜਵਾ ਜੀ ਹੁਣ ਉਹਨਾਂ ਨੂੰ ਜਵਾਬ ਤਾਂ ਦੇ ਰਹੇ ਨੇ ਤੁਸੀਂ ਬੈਠੋ ਰਹ ਹੋਂ ਨਾਲ ਤੇ ਤੁਸੀਂ ਬੋਲੋ ਤੁਹਾਨੂੰ ਹੀ ਜਵਾਬ ਦੇਣਾ ਜੀ ਉਹ ਜਵਾਬ ਤੁਹਾਡਾ ਹੀ ਦੇ ਰਹੇ ਆ ਉਹ ਤੁਹਾਡਾ ਜਵਾਬ ਦੇ ਰਹੇ ਆ ਤੁਸੀਂ ਬੈਠੋ ਤੁਹਾਡੀ ਗੱਲ ਆ ਗਈ ਇਹ ਜਿਹੜੇ ਡਿਸਾਈਡ ਕਰਨਾ ਹੈ ਇਹ ਤੇ ਇਹਨੇ ਡਿਸਾਈਡ ਕਰਨਾ ਹੈ ਕੀ ਕਰਨਾ ਨਹੀਂ ਕਰਨਾ ਤੁਸੀਂ ਆਪਣੀ ਗੱਲ ਰੱਖੀ ਤੁਸੀਂ ਬੈਠੋ ਆ ਅਮਨ अरोड़ा ਜੀ ਬਾਜਵਾ ਸਾਹਿਬ ਅਮਨ अरोड़ा ਜੀ ਇੱਕ ਮਿੰਟ ਪਹਿਲਾਂ ਇਹਨਾਂ ਨੂੰ ਇੱਕ ਮਿੰਟ ਕੋਈ ਗੱਲ ਨਹੀਂ ਤੁਸੀਂ ਇੱਕ ਮਿੰਟ ਮਾਈਕ ਔਨ ਕਰ ਦਿਓ ਬੋਲੋ ਕੀ ਬੋਲਣਾ ਚਾਹੁੰਦੇ ਹੋ ਦੱਸੋ ਗੱਲ ਆ ਬਸ ਇੱਕ ਵਾਰ ਬੋਲੋ ਜੀ ਬੋਲਣ ਦਿਓ ਏਡੀ ਕੀ ਗੱਲ ਹੈ ਬੋਲਣ ਦਿਓ ਤੁਸੀਂ ਬੈਠੋ ਸਾਰੇ ਸਾਥੀ ਪਹਿਲਾਂ ਬੈਠਣਗੇ ਸਾਰੇ ਸਾਰੇ ਸਾਥੀ अरोड़ा ਸਾਹਿਬ ਤੁਸੀਂ ਬੈਠੋ ਜੀ ਸਾਰੇ ਬੈਠਣਗੇ ਸਾਰੇ ਬੈਠਣਗੇ ਮੈਂ ਇੱਕ ਇੱਕ ਬੇਨਤੀ ਜਦੋਂ ਲੀਡਰ ਆਫ ਆਪੋਜੀਸ਼ਨ ਬੋਲਦੇ ਆ ਕੋਈ ਇੰਟਰਫਰੈਂਸ ਨਹੀਂ ਚਾਹੀਦੀ ਔਰ ਨਹੀਂ ਹੋਈ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਕੋਈ ਇੰਟਰਫਰੈਂਸ ਨਹੀਂ ਚਾਹੀਦੀ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਗੱਲ ਰੱਖੀ ਹੈ ਔਰ ਉਹ ਉਹਦਾ ਜਵਾਬ ਕੋਈ ਮਾਣਯੋਗ ਮੈਂਬਰ ਦੇ ਰਿਹਾ ਤੇ ਉਹ ਸੁਣਨੀ ਚਾਹੀਦੀ ਆਪਾਂ ਨੂੰ ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੇਖੋ ਮੈਂ ਇਹ ਕਹਿ ਰਿਹਾ ਰਿਪੀਟ ਨਾ ਕਰਿਓ ਜਿਹੜੀ ਗੱਲ ਪਹਿਲਾਂ ਕਹੀ ਉਹਨਾਂ ਨੂੰ ਵੀ ਕਰੋ ਦੱਸੋ ਮੇਰੀ ਗੱਲ ਸਪੀਕਰ ਸਾਹਿਬ ਇਹ ਹੈ ਜਿਹੜਾ ਪੀਐਸਪੀਸੀਐਲ ਦੇ ਇੰਜੀਨੀਅਰਸ ਐਸੋਸੀਏਸ਼ਨ ਨੇ ਐਡਾ ਗ੍ਰੇਵ ਚਾਰਜ ਲਾਇਆ ਬੰਦਾ ਗ੍ਰਿਫਤਾਰ ਕੀਤਾ ਗਿਆ ਕੀ ਉਹਦੀ ਕੋਈ ਹਾਊਸ ਕਮੇਟੀ ਬਣਾਓਗੇ ਜਾਂ ਕੋਈ ਜੁਡੀਸ਼ੀਅਲ ਕਮਿਸ਼ਨ ਬਿਠਾਓਗੇ ਜਿਹੜਾ ਇਹਨੂੰ ਪ੍ਰੂਵ ਕਰੇ ਇਹ ਕੋਈ ਛੋਟੀ ਗੱਲ ਨਹੀਂ ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਧਲੋ ਜੀ ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ ਉਹੀ ਬੰਦੇ ਲੱਗੇ ਨੇ ਇਹਨਾਂ ਦੇ ਬੰਦਿਆਂ ਦਾ ਕਹਿੰਦਾ ਹਜ਼ਾਰ ਕਰੋੜ ਰੁਪਏ ਜੀ ਹਜ਼ਾਰ ਕਰੋੜ ਰੁਪਏ ਦਾ ਮਹੀਨੇ ਦੀ हर तहसीलो लीडर देसी देसी की दे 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 है तो चुके हो ना कहीं मांग करना सर ऑफ द विधान सभा असंग कोई हाउस कमेटी बनाओगे जी एल गोइंग टू दिस चार्जेस विल यू मेक जुडिशल कमिश्न ऑन दिस ਬੈਠੋ ਥੀਸ ਆ ਬਰੀ ਗ੍ਰੇਵ ਚਾਰजेस ਇਹੋ ਜਿਹੇ ਚਾਰजेस ਨੇ ਜਿਹੜੇ ਮਰਜ਼ੀ ਤੁਸੀਂ ਗੱਲ ਕਰ ਲੋ ਤੇ ਹਾਂਜੀ ਕਰੋ ਥੈਂਕ ਯੂ ਜੀ ਸ਼੍ਰੀਮਾਨ ਅਮਨ ਅਰੋੜਾ ਜੀ ਲਿਆ ਪ੍ਰਧਾਨ ਜੀ ਖੜੇ ਦੋ ਮਿੰਟ ਲਈ ਮંત્રી ਜੀ ਖੜੇ ਸੀਨੀਅਰ ਮੰਤਰੀ ਜੀ ਇਸ ਤਰ੍ਹਾਂ ਕਿ ਜੋ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ ਮੈਂ ਇਹਨਾਂ ਦੀ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਕਿਉਂਕਿ ਆਪਾਂ ਨੂੰ ਚਾਹੇ ਇੱਧਰ ਬੈਠੇ ਨੇ ਸਾਥੀ ਚਾਹੇ ਇੱਧਰ ਬੈਠੇ ਨੇ ਲੋਕਾਂ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਲਈ ਇੱਥੇ ਚੁਣ ਕੇ ਭੇਜਿਆ ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਇੱਕ ਜੀ ਇੰਜੀਨੀਅਰ ਐਸੋਸੀਏਸ਼ਨ ਨੇ 50000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਦੇਖੋ ਗੱਲ ਇੰਨੀ ਹੈ ਵੀ ਹਾਊਸ ਕਮੇਟੀ ਕਹਿੰਦੇ ਨੇ ਹਾਊਸ ਕਮੇਟੀ ਬਣਾ ਦਿਓ ਜੁਡੀਸ਼ੀਅਲ ਕਮੇਟੀ ਕਹਿੰਦੇ ਨੇ ਜੁਡੀਸ਼ੀਅਲ ਕਮੇਟੀ ਬਣਾ ਦਿਓ ਮੈਂ ਅੱਜ ਤੱਕ ਨਾ ਕਦੇ ਗਲਤ ਗੱਲ ਨਾ ਕਦੇ ਝੂਠੀ ਗੱਲ ਨਾ ਕਦੇ ਕੀਤੀ ਤੇ ਨਾ ਕਰਨੀ ਹੈ ਜਦੋਂ ਇਹ ਗੱਲ ਆਈ ਸੀਗੀ ਜਦੋਂ ਇਹ ਐਫ ਆਈ ਆਰ ਹੋਈ ਸੀਗੀ ਮੇਰੇ ਕੋਲੇ ਔਰ ਮੈਂ ਹਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਜੀ ਸਾਰੇ ਸੀਕੁਐਂਸ ਮੈਂ ਮੈਂ ਤੁਹਾਨੂੰ ਉਹ ਵੀ ਦੱਸਦਾ ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਸੀਗੇ ਮੇਰੇ ਕੋਲ ਹਰਭਜਨ ਨੀਟਿਓ ਜੀ ਆਏ ਕਹਿੰਦੇ ਜੀ ਐਂ ਕਰਕੇ ਵਿਜੀਲੈਂਸ ਨੇ ਇੱਕ 50000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਅ ਐਫ ਆਈ ਆਰ ਦਰਜ ਕੀਤੀ ਹੈ ਨਾ ਇਹਨਾਂ ਦਾ ਨਾਮ ਹੈ ਨਾ ਕਿਸੇ ਪਾਰਟੀ ਦਾ ਨਾਮ ਹੈ ਸਾਡੀ ਪਾਰਟੀ ਦਾ ਨਾਮ ਹੈ ਥੋਡੀ ਪਾਰਟੀ ਸਿਰ ਪਾਰਟੀ ਫੰਡ ਹੁਣ ਉਹ ਪਾਰਟੀ ਫੰਡ ਕੋਈ ਪੋਲੀਟੀਕਲ ਪਾਰਟੀ ਹੈ ਕਿ ਉਹ ਆਪਦੀ ਰਿਟਾਇਰਮੈਂਟ ਪਾਰਟੀ ਦੀ ਗੱਲ ਕਰਦੇ ਨੇ ਐਫ ਆਈ ਆਰ ਦਰਜ ਹੋ ਗਈ ਹੁਣ ਉਹ ਤੋਂ ਮਗਰੋਂ ਮੈਂ ਕੀਤਾ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਆ ਉਹ ਕਹਿੰਦੇ ਜੀ ਹਾਂ ਐਫ ਆਈ ਆਰ ਦਰਜ ਹੋਈ ਆ ਠੀਕ ਹੈ ਔਰ ਉਹਨਾਂ ਦੇ ਨਾਲ ਕਿਤੇ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਜੀ ਇਹ ਜੀ ਕਿਤੇ ਇੱਕ ਗੱਲ ਹੋਰ ਵੀ ਆਈ ਸੀਗੀ ਕਿ ਜੀ ਮੰਤਰੀ ਸਾਹਿਬ ਨੇ ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੇਰੇ ਮੇਰੇ ਸਾਥੀ ਵੀ ਨੇ ਮੇਰੇ ਕੁਲੀਗ ਵੀ ਨੇ ਜੇ ਮੈਨੂੰ ਕਿਸੇ ਕੋਈ ਸੱਚੀ ਗੱਲ ਤੁਹਾਡੇ ਵਾਲੇ ਸਾਥੀ ਤੇ ਦੀ ਵੀ ਪਤਾ ਲੱਗੂਗੀ ਮੈਂ ਉਹ ਵੀ ਠੋਕੇ ਕਹੂੰਗਾ ਮੇਰੇ ਕੋਲੇ ਔਰ ਕਲੀਗ ਵੀ ਨੇ ਪਾਰਟੀ ਪ੍ਰਧਾਨ ਵੀ ਸਭ ਇਸ ਕਰਕੇ ਮੇਰਾ ਖੜੇ ਹੋ ਕੇ ਸਾਰਾ ਕੁਝ ਦੱਸਣਾ ਮੇਰੀ ਡਿਊਟੀ ਬਣਦੀ ਆ ਇਹ ਮੈਂ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਕੀਤਾ ਕਹਿੰਦੇ ਜੀ ਮੰਤਰੀ ਜੀ ਦੇ ਨਾਂ ਤੇ ਸਾਨੂੰ ਇਹ ਪਤਾ ਲੱਗਿਆ ਕਿ ਕੋਈ ਆਪਣਾ ਮੰਤਰੀ ਜੀ ਨੇ ਕਿਸੇ ਤੋਂ ਕਿਸੇ ਸ਼ੈੱਲ ਰਾ ਤੋਂ ਕਰੋੜ ਰੁਪਏ ਲੈ ਲਿਆ ਮੈਂ ਬੜੀ ਮੈਨੂੰ ਹੈਰਾਨੀ ਹੋਈ ਮੈਂ ਇਹਨਾਂ ਨੂੰ ਪੁੱਛਿਆ ਕਹਿੰਦੇ ਜੀ ਕਿ ਮੈਂ ਤੁਹਾਨੂੰ ਬੰਦਾ ਬੁਲਾ ਦੇਣਾ ਮੇਰੇ ਕੋਲ ਤਿੰਨ ਦਿਨ ਬਾਅਦ ਸਪੀਕਰ ਉਹ ਬੰਦਾ ਸਪੀਕਰ ਸਾਹਿਬ ਉਹ ਬੰਦਾ ਘਰੇ ਆਇਆ ਉਹ ਬੰਦਾ ਕਹਿੰਦਾ ਜੀ ਕਿ ਮੇਰਾ 15 18 ਸਾਲਾਂ ਦਾ ਮੈਂ ਸਾਰੀਆਂ ਸਰਕਾਰਾਂ 'ਚ ਧੱਕੇ ਖਾਲੇ ਮੇਰਾ ਜੈਨੂਇਨ ਕੰਮ ਕਿਸੇ ਨੇ ਕਰਕੇ ਨਹੀਂ ਦਿੱਤਾ ਮੈਨੂੰ ਆਹ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਉਹ ਵੀ ਇਹਨਾਂ ਨੂੰ ਮੈਨੂੰ ਕਿਸੇ ਬੰਦੇ ਨੇ ਮਲਾਇਆ ਤੇ ਇਹ ਭਾਈ ਸਾਹਿਬ ਮੈਨੂੰ ਮੰਤਰੀ ਜੀ ਕੋਲੇ ਲੈ ਕੇ ਗਏ ਤੇ ਮੰਤਰੀ ਜੀ ਨੇ ਹਰਪਜ ਐਨ.ਆਈ.ਟੀ.ਓ ਨੇ ਜਿਨ੍ਹਾਂ ਦੇ ਉੱਪਰ ਇਹ ਅੱਜ ਉਂਗਲ ਉਠ ਰਹੀ ਹੈ ਮੰਤਰੀ ਜੀ ਨੇ ਮੇਰਾ ਕੰਮ ਜਿਹੜਾ 15 18 ਸਾਲਾਂ ਦਾ ਫਸਿਆ ਪਿਆ ਸੀਗਾ ਉਹ ਕਰਾ ਕੇ ਦਿੱਤਾ ਜਦੋਂ ਕਹਿੰਦੇ 2 ਮਹੀਨੇ ਬਾਅਦ ਮੇਰਾ ਕੰਮ ਹੋ ਗਿਆ ਮੈਂ ਧੰਨਵਾਦ ਕਰਨ ਲਈ ਮੰਤਰੀਆਂ ਦੋ ਡੱਬੇ ਮਠਾਈ ਦੇ ਤੇ ਇੱਕ ਚੌਲਾ ਦਾ ਕਿਉਂਕਿ ਸ਼ੈਲਰ ਸੀ ਉਹਦਾ ਇੱਕ ਚੌਲਾ ਦਾ ਗੱਟਾ ਲੈ ਕੇ ਗਿਆ ਹਰਪਜ ਨੀਟਿਓ ਕੋਲੇ ਤੇ ਕਹਿੰਦੇ ਇਹਨਾਂ ਨੇ ਚੌਲਾ ਦਾ ਗੱਟਾ ਵੀ ਆਪਦੇ ਕੋਲੇ ਨਹੀਂ ਰੱਖਿਆ ਇਹ ਕਹਿੰਦੇ ਇਹ ਤੂੰ ਲੈ ਜਾ ਭਾਈ ਉੱਥੇ ਕਿਸੇ ਗਰੀਬਾ ਨੂੰ ਵਰਣੀ ਮੈਨੂੰ ਮੈਂ ਨਹੀਂ ਰੱਖਣਾ ਹੈਗਾ ਉਹ ਤੋਂ 2 ਮਹੀਨੇ ਬਾਅਦ ਉਹ ਤੋਂ 2 ਮਹੀਨੇ ਬਾਅਦ ਕਿਤੇ ਮੰਤਰੀ ਜੀ ਨੂੰ ਪਤਾ ਲੱਗਿਆ ਹਰਪਜ ਨੇ ਜੀ ਨੂੰ ਪਤਾ ਲੱਗ ਗਿਆ ਕਿ ਕੋਈ ਬਚਲਾ ਬੰਦਾ ਜਿਹੜਾ ਸ਼ੈਲਰ ਵਾਲੇ ਦਾ ਨੌਨ ਸੀਗਾ ਤੇ ਉਹ ਇੱਕ ਬੰਦੇ ਨੂੰ ਮਲਾਇਆ ਮਿਸਟਰ ਕਲੋਂ ਨਿਸ਼ਾਦ ਤੇ ਉਹ ਕਲੋਂ ਸਾਹਿਬ ਇਹਨਾਂ ਕੋਲ ਲੈ ਕੇ ਗਏ ਸੀਗੇ ਤੇ ਉਹ ਬੰਦਾ ਵਿੱਚੋਂ 7 ਲੱਖ ਰੁਪਏ ਲੈ ਗਿਆ ਸੀਗਾ ਕੰਮ ਕਰਾਉਣ ਦੇ ਨਾਤੇ ਕਹਿੰਦੇ ਜੀ ਜਦੋਂ ਮੰਤਰੀ ਜੀ ਨੂੰ ਪਤਾ ਲੱਗਿਆ ਉਹਨਾਂ ਨੇ ਮੈਨੂੰ ਆਪਦੇ ਕੋਲੇ ਬੁਲਾਇਆ ਤੇ ਡਾਇਰੈਕਸ਼ਨਾਂ ਦਿੱਤੀਆਂ ਵੀ ਇਮੀਡੀਏਟਲੀ ਪੈਸੇ ਵਾਪਸ ਕਰਾਓ 10-20 ਦਿਨੋਂ ਮਹੀਨਾ ਬੰਦਾ 10-20 ਦਿਨ ਮਹੀਨਾ ਬੰਦਾ ਟਾਲ ਮਟੋਲ ਕਰਦਾ ਰਿਹਾ ਉਦੋਂ ਮਗਰ ਉਹ ਹਰ ਭਾਜਨ ਈਟੀਓ ਨੇ ਐਸਐਸਪੀ ਨੂੰ ਆਪਦੇ ਕੋਲੇ ਬੁਲਾਇਆ ਤੇ ਕਿਹਾ ਵੀ ਇਹ ਬੰਦੇ ਨੂੰ ਕਹਦੇ ਜਿਹਨੇ ਪੈਸੇ ਲਏ ਨੇ ਵਿੱਚੋਂ ਬੰਦੇ ਦਾ ਪੁੱਤ ਬਣ ਕੇ ਜਾ ਤਾਂ ਪੈਸੇ ਮੋੜਦੇ ਨਹੀਂ ਪਰਚਾ ਦਰਜ ਕਰਕੇ ਅੰਦਰ ਇਹਨੂੰ ਬੰਦ ਕਰੋ ਕਹਿੰਦਾ ਕਹਿੰਦਾ अरोड़ा ਸਾਹਿਬ ਮੈਨੂੰ ਉਹ ਬੰਦਾ ਕਹਿ ਰਿਹਾ ਜੇ ਕਹਿੰਦੇ ਸ਼ੈਲਰ ਵਾਲਾ ਤਾਂ ਤੁਹਾਨੂੰ ਮੈਂ ਨਾਂ ਵੀ ਦੱਸ ਦਿੰਨਾ ਪਰੀ ਰਾਈਸ ਮੇਲ ਹੈਗਾ ਅੰਮ੍ਰਿਤਸਰ ਜਾ ਕੇ ਪਤਾ ਕਰ ਲਿਓ ਤੁਸੀਂ ਸਾਰੇ ਅੰਮ੍ਰਿਤਸਰ ਦੇ ਹੋ ਜੀ ਉਹ ਕਹਿੰਦਾ ਜੀ ਮੇਰਾ ਤੁਹਾਡੇ ਕੋਲ ਆਉਣ ਦੀ ਕੋਈ ਮੈਨੂੰ ਲੋੜ ਨਹੀਂ ਸੀਗੀ ਮੈਂ ਕਹਿੰਦਾ ਰੋੜਾ ਸਾਹਿਬ ਤੁਹਾਡੇ ਕੋਲ ਇਸ ਕਰਕੇ ਆਇਆ ਵੀ ਇੱਕ ਸਹੀ ਸਾਫ਼ ਸੁਥਰੇ ਇਮਾਨਦਾਰ ਪੋਲਿਟੀਸ਼ਨ ਕਹਿੰਦੇ ਬਹੁਤ ਘੱਟ ਇਮਾਨਦਾਰ ਮਿਲਦੇ ਨੇ ਇੱਕ ਸ਼ਰੀਫ ਤੇ ਇਮਾਨਦਾਰ ਬੰਦੇ ਦਾ ਨੁਕਸਾਨ ਨਾ ਹੋ ਜਾਏ ਭਾਜਪਾ ਨੀਤੀਓ ਦਾ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਮੇਰੇ ਹੱਥ ਮੰਨ ਕੇ ਬੇਨਤੀ ਇਹ ਹੈ ਜਦੋਂ ਪਬਲਿਕ ਲਾਈਫ ਦੇ ਵਿੱਚ ਆ ਬਾਜਵਾ ਸਾਹਿਬ ਆਪਾਂ ਉਂਗਲਾ ਲੋਕ ਉਠਾਉਣਗੇ ਲੋਕ ਘੱਟ ਉਠਾਉਣਗੇ ਆਪਾਂ ਇੱਕ ਦੂਜੇ ਤੇ ਵੱੱਡ ਉਠਾਉਣੇ ਤੇ ਆਪਣਾ ਸਾਰਾ ਸਾਰਾ ਜਿਹੜਾ ਫਿਰਕਾ ਹੈ ਉਹ ਅੱਜ ਬੇਈਮਾਨ ਹੋਇਆ ਪਿਆ ਲੋਕਾਂ ਦੀ ਅੱਖਾਂ ਦੇ ਵਿੱਚ ਕਿਉਂਕਿ ਆਪਾਂ ਗੱਲ ਦਾ ਸਿਰ ਨਹੀਂ ਹੁੰਦਾ ਪੈਰ ਨਹੀਂ ਹੁੰਦਾ ਆਪਾਂ ਬਿਨਾਂ ਗੱਲ ਤੋਂ ਤੌਹਨਤਵਾਜੀਆਂ ਸ਼ੁਰੂ ਕਰ ਦਿੰਦੇ ਆ ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਜਦੋਂ ਤੱਕ ਆਪ ਦੀ ਥੋੜੀ ਤਸੱਲੀ ਨਾ ਹੋਵੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਕਲੀਕ ਹੈ ਮੈਂ ਪਾਰਟੀ ਦਾ ਪ੍ਰਧਾਨ ਆ ਤੇ ਮੇਰੀ ਜੇ ਸਹੀ ਸਾਥੀ ਹੋਊਗਾ ਉਹਨੂੰ ਡਿਫੈਂਡ ਕਰਨ ਦੀ ਮੇਰੀ ਜ਼ਿੰਮੇਵਾਰੀ ਹੈ ਜੇ ਗਲਤ ਹੋਊਗਾ ਤੇ ਉਹਨੂੰ ਗਲਤ ਕੰਮ ਤੋਂ ਰੋਕਣ ਦੀ ਵੀ ਜ਼ਿੰਮੇਵਾਰੀ ਮੇਰੀ ਹੈ ਪਰ ਇਹ ਜੀਆਂ ਬੇਦੁਖੀਆਂ ਬੇਸਾਬੀਆਂ ਗੱਲਾਂ ਜੇ ਆਪਾਂ ਕਰਾਂਗੇ ਤੇ ਇਹਦੇ ਨਾਲ ਆਪਣਾ ਹੀ ਭਾਈਚਾਰਾ ਆਪਣਾ ਹੀ ਫਿਰਕਾ ਜਿਹੜਾ ਉਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਉਹ ਹਲਕਾ ਹੋਊਗਾ ਉਹ ਬਦਨਾਮ ਹੋਊਗਾ ਹੁਣ ਦੂਜੀ ਗੱਲ ਆ ਚਾਹੇ ਕਰਪਸ਼ਨ ਚਾਹੇ ਮਾਇਨੇ ਦੀ ਗੱਲ ਕਰ ਲਾਈ ਚਾਹੇ ਨਸ਼ੇ ਨੇ ਇਹ ਹੈ ਜ਼ਹਿਰ ਇਹ ਹੈ ਕੋਹੜ ਇਹ ਹੈ ਕੈਂਸਰ ਇਹਨੂੰ ਸਾਰੇ ਨੂੰ ਮਕਾਉਣ ਦੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ ਬਾਜਵਾ ਸਾਹਿਬ ਚਾਹੇ ਮਾਈਨਿੰਗ ਦੀ ਗੱਲ ਤੇ ਕਰਾ ਲੋ ਚਾਹੇ ਕਰਪਸ਼ਨ ਦੀ ਗੱਲ ਤੇ ਚਾਹੇ ਨਸ਼ੇ ਦੀ ਗੱਲ ਤੇ ਹਾਊਸ ਦੀ ਕਮੇਟੀ ਬਣਾ ਲੋ ਜੁਡੀਸ਼ੀਅਲ ਕਮੇਟੀ ਬਣਾ ਲੋ ਜੋ ਮਰਜੀ ਕਮੇਟੀਆਂ ਬਣਾ ਲੋ ਸਾਨੂੰ ਸਾਰੀਆਂ ਮਨਜ਼ੂਰ ਨੇ ਪਰ ਇਹਦੇ ਨਾਲ ਨਾਲ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਬਾਜਵਾ ਸਾਹਿਬ ਪਰ ਤੁਸੀਂ ਗੱਲ ਪੁੱਠੀ ਛੇੜ ਲਈ ਹੁਣ ਇਹਦੇ ਨਾਲ ਨਾਲ ਜੀ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਲੱਗੀ ਹੈ ਜੀ ਈਡੀ ਦੇ ਜਿਹੜੇ ਡਾਇਰੈਕਟਰ ਸੀਗੇ ਨਰਿੰਜਨ ਸਿੰਘ ਉਹਨਾਂ ਹੁਣ ਰਿਟਾਇਰ ਹੋ ਗਏ ਹੋ ਉਹ ਕਹਿੰਦੇ ਮਾਈ ਸੀਨੀਅਰਸ ਟ్రਾਈ ਟੂ ਸੇਵ ਬਿਗ ਫਿਸ਼ ਅ ਰਟਾਇਰਡ ਈਡੀ ਅਫੀਸ਼ਰ ਰਾਈਟਸ ਟੂ ਐਫ ਐਮ ਉਹਦੇ ਵਿੱਚੋਂ ਇਹ ਕਹਿੰਦੇ ਨੇ ਵੀ ਮੈਂ ਨਿਰਮਲਾ ਸੀਧਾਰਮਨ ਜੀ ਨੂੰ ਚਿੱਠੀ ਲਿਖੀ ਹੈ ਕਿ ਜਿਹੜੀਆਂ 130 ਮੌਤਾਂ ਤਨਤਾਰਨ ਦੇ ਵਿੱਚ ਹੋਈਆਂ ਸੀ ਨਕਲੀ ਸ਼ਰਾਬ ਦੀ ਵਜ੍ਹਾ ਕਰਕੇ ਉਹਦੇ ਵਿੱਚ ਉਸ ਸਮੇਂ ਦੀ ਕਾਂਗਰਸ ਸਰਕਾਰ ਦਾ ਇੱਕ ਮੰਤਰੀ 10 ਐਮ ਐਲ ਏ ਤੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਉਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਬੰਦੇ ਉਹਦੇ ਵਿੱਚ ਸੀਗੇ ਪਰ ਮੈਨੂੰ ਤੇ ਕਾਰਵਾਈ ਨਹੀਂ ਕਰ ਦਿੱਤੀ ਗਈ ਹੈਗੀ ਮੈਂ ਕਹਿੰਦਾ ਮੈਂ ਕਹਿੰਦਾ ਬਣਾਓ ਸਾਰੀਆਂ ਕਮੇਟੀਆਂ ਬਣਾਓ ਪਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸਾਰਾ ਅਸੀਂ ਸਾਡੇ ਤੋਂ ਕੰਮ ਕਰਦੇ ਆ ਕੋਈ ਗਲਤੀ ਹੋ ਸਕਦੀ ਹੈ ਕਮੀ ਹੋ ਸਕਦੀ ਹੈ ਬੰਦਾ ਜਦੋਂ ਕੰਮ ਕਰੂਗਾ ਕਮੀ ਰਹੂਗੀ ਪਰ ਸਵਾਲ ਇਹ ਵੀ ਸਾਡੀ ਨੀਅਤ ਦੇ ਵਿੱਚ ਸਾਡੀ ਨੀਤੀ ਦੇ ਵਿੱਚ ਜੇ ਫਰਕ ਹੈ ਤਾਂ ਨੀਵੇਂ ਤਾਂ ਖੜਾ ਲਿਓ ਮੇਰੇ ਹੱਥ ਬੰਨ ਕੇ ਬੇਨਤੀ ਹੈ ਜੀ ਕਿ ਲੋਟਾਂ ਕਸੂਟਾਂ ਨਿਜਲੇ ਪੱਧਰ ਤੇ ਬਹੁਤ ਹੋਈ ਜਾਂਦੀਆਂ ਨੇ ਹੁੰਨੀਆਂ ਰਹੀਆਂ ਨੇ ਹੁੰਦੀਆਂ ਰਹਿਣਗੀਆਂ ਪਰ ਜਦੋਂ ਆਪਾਂ ਬਿਨਾਂ ਗੱਲ ਤੋਂ ਸਿਰਫ ਉਧਰੋਂ ਇੱਧਰ ਆਉਣ ਦੇ ਚੱਕਰ ਦੇ ਵਿੱਚ ਜਦੋਂ ਚਿੱਕੜ ਦੀਆਂ ਭਰ-ਭਰ ਬਾਲਟੀ ਇੱਕ ਦੂਜੇ ਤੇ ਸੁੱਟਦੇ ਆ ਨਾ ਕ੍ਰੈਡੀਬਿਲਿਟੀ ਪੋਲਿਟਿਕਲ ਲੋਕਾਂ ਦੀ ਉਦੋਂ ਖਤਮ ਹੁੰਦੀ ਹੈ ਕਿਰਪਾ ਕਰਕੇ ਕਿਰਪਾ ਕਰਕੇ ਆਪਾਂ ਇਹ ਬੰਦ ਕਰ ਲਈਏ ਜਿੱਥੇ ਗਲਤਾਂ ਜਿੱਥੇ ਗਲਤਾਂ ਉੱਥੇ ਸਾਨੂੰ ਖੜਾ ਕੇ ਪੁੱਛੋ ਬਾਹ ਫੜ ਕੇ ਫੜ ਕੇ ਪੁੱਛੋ ਅਸੀਂ ਤੁਹਾਨੂੰ ਜਵਾਬ ਦਵਾਂਗੇ ਧੰਨਵਾਦ ਜੀ ਥੈਂਕ ਯੂ ਇਹ ਤਰਨ ਤਰਨ ਵਾਲੀ ਕਾਰਵਾਈ ਤਾਂ ਹੋਈ ਸੀ ਪਰ ਉਹ ਸਾਡੇ ਤੇ ਹੋਈ ਸੀ ਜਿਨ੍ਹਾਂ ਨੇ ਕਿਹਾ ਸੀ ਇਨਸਾਫ ਦਿਓ ਹਜੇ ਤੱਕ ਤਰੀਕਾ ਭੁਗਦੇ ਫਿਰਦੇ ਆ ਬਾਜਵਾ ਜੀ ਮੇਰਾ ਖਿਆਲ ਆ ਗੱਲ ਹੋ ਗਈ ਆਪਾਂ ਅੱਗੇ ਤੋਰ ਲਈਏ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਇੱਕ ਮਿੰਟ ਹੁਣ ਗੱਲ ਪ੍ਰਧਾਨ ਜੀ ਨੇ ਕਰ ਲਈ ਹੈ 2 ਮਿੰਟ ਜੀ ਸਰ ਮੇਰੀ ਮੇਰੀ ਬੇਨਤੀ ਹੈ ਮੈਂ ਐਪਰੀਸ਼ੀਏਟ ਕਰਨਾ ਆਪਣੇ ਛੋਟੇ ਭਾਈ ਨੂੰ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ ਨੇ ਜਿਹੜੀ ਗੱਲ ਕੀਤੀ ਹੈ ਬਹੁਤ ਅੱਛੀ ਗੱਲ ਹੈ ਕਿ ਤੁਸੀਂ ਅਸ਼ੋਰੈਂਸ ਇੱਕ ਮਿੰਟ ਇੱਕ ਮਿੰਟ ਕਿ ਅਸ਼ੋਰ ਇੱਕ ਬੈਠੋ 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 ਸਪੀਕਰ ਸਾਹਿਬ ਬੈਠੋ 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 ਮਾਣਯੋਗ ਮੈਂਬਰ ਸਾਹਿਬ ਬੈਠ ਜੀ ਮੈਂ ਗੱਲ ਇੰਨੀ ਬੇਨਤੀ ਕਰਨਾ ਕਿ ਜੇ ਮਨਿਸਟਰ ਸਾਹਿਬ ਦੀ ਇਨਵੋਲਵਮੈਂਟ ਨਹੀਂ ਹੈ ਜਿ ਸਾਹਿਬ ਜੀ ਕਹਿੰਦੇ ਤੁਸੀਂ ਫਿਰ ਇਹ ਜਿਹੜੇ ਅਫਸਰਾਂ ਨੇ ਚਿੱਠੀ ਲਿਖੀ ਹੈ ਕਿ ਉਹਨਾਂ ਤੇ ਕਾਰਵਾਈ ਕਰਾਓ ਦੂਸਰੀ ਗੱਲ ਵੀ ਵਿਲ ਆਲਸੋ ਸੀ ਹਾ ਹਾਊਸ ਕਮੇਟੀ ਬਣਾਓ ਤੁਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਭਾਵੇਂ ਪਿਛਲੀਆਂ ਕਰਾ ਲਓ ਭਾਵੇਂ ਹੁਣ ਵਾਲੀਆਂ ਕਰਾ ਲਓ ਸੋ ਦੈਟ ਕੋ ਡਰ ਖੋਖ ਤੇ ਰਹੇ ਪਲੀਜ਼ ਬਹੁਤ ਵੱਡੇ ਪੈਮਾਨੇ ਤੇ ਸਰ ਵਿਜੀਲੈਂਸ ਵਾਲਿਆਂ ਨੇ ਵੀ ਲੁੱਟ ਇੰਨਾ ਸਾਲਾਂ ਵਿੱਚ ਕੀਤੀ ਮੈਂ ਇਹਨਾਂ ਨਾਲ ਬਿਲਕੁਲ ਐਗਰੀ ਕਰਨਾ ਆਓ ਹਾਊਸ ਕਮੇਟੀ ਬਣਾਓ ਜਿੱਥੇ ਜਿੱਥੇ ਵੀ ਕੋਈ ਇਲੀਗਲ ਕੰਮ ਭਾਵੇਂ ਤੁਹਾਡੇ ਆਪਣੀਆਂ ਇਹਦੇ ਵਿੱਚ ਰੈਵਿਊ ਤੇ ਵਿੱਚ ਚੱਲ ਰਿਹਾ ਹੈ ਜਾਂ ਮਾਈਨਿੰਗ ਚੱਲ ਰਿਹਾ ਹੈ ਜਾਂ ਕਿਤੇ ਵੀ ਚੱਲ ਰਿਹਾ ਉਹ ਹਾਊਸ ਕਮੇਟੀ ਬਣੀ ਹੋਏਗੀ ਕਿਸੇ ਨੂੰ ਕੋਈ ਡਰਕ ਹੋ ਕਿਸੇ ਅਫਸਰ ਨੂੰ ਆਏਗਾ ਵੱਡੇ ਪਪਾਨੇ ਤੇ ਪੁਲਿਸ ਅਫਸਰਸ ਇਨਵੋਲਡ ਨੇ ਦੀ ਮਾਈਨਿੰਗ ਵਿੱਚ ਵੀ ਦੋ ਨੰਬਰ ਦਾ ਜਿੰਨਾ ਹੈ ਤੇ ਕੋਈ ਗੈਂਗਸਟਰ ਦਾ ਕੰਮ ਹੋ ਰਿਹਾ ਜਿੰਨਾ ਲੋਕ ਤੁਹਾਡੀ ਗੱਲ ਆ ਰੋਟੀਆਂ ਆ ਰਹੀ ਸਰ ਆ ਗਈ ਗੱਲ ਦੇਖੋ ਮੈਂ ਮੈਂ ਬੇਨਤੀ ਕਰਦਾ ਮੈਂ ਬਿਲਕੁਲ ਐਗਰੀ ਮੈਂ ਮੈਂ ਬਿਲਕੁਲ ਤੁਸੀਂ ਤੁਸੀਂ ਬੈਠੋ ਠੀਕ ਹੈ ਠੀਕ ਹੈ ਠੀਕ ਹੈ ਆ ਜੀ ਮੰਤਰੀ ਜੀ ਜੀ ਮਤਰਾ ਕਿ ਮੈਂ ਫਿਰ ਦੁਬਾਰਾ ਰਿਪੀਟ ਕਰਦਾ ਬਾਜਵਾ ਸਾਹਿਬ ਜਿਹੜੀ ਕਮੇਟੀ ਜਹੇਜੀ ਕਮੇਟੀ ਜਿਹਨਾਂ ਤੋਂ ਤੱਕ ਨੇ ਤਸੱਲੀ ਹੁੰਦੀ ਨਹੀਂ ਸਾਰੀਆਂ ਕਮੇਟੀਆਂ ਬਣਾ ਦੋ ਮੈਨੂੰ ਕੋਈ ਇਤਰਾਜ਼ ਨਹੀਂ ਥੈਂਕ ਯੂ ਪਰ ਸਵਾਲ ਇੱਕ ਮਿੰਟ ਸੁਣ ਲਓ ਸਵਾਲ ਇਹ ਹੈ ਵੀ ਇਹ ਇਹਦੇ ਆਲਰੇਡੀ ਇਹਦੀ ਵਿਜੀਲੈਂਸ ਇਨਕੁਆਇਰੀ ਹੈ ਜਿਹੜੀ ਚੱਲ ਰਹੀ ਹੈ ਜੋ ਵਿਜੀਲੈਂਸ ਆਫ ਦੀ ਰਿਪੋਰਟ ਫਾਈਨਲ ਕਰ ਦੋ ਫਾਈਨਡਿੰਗਸ ਦੇ ਦੋ ਉਤੇ ਤਸੱਲੀ ਹੈ ਨੇ ਇੱਕ ਮਿੰਟ ਇੱਕ ਮਿੰਟ ਕੋਣੇ ਅੱਛਾ ਇੱਕ ਮਿੰਟ ਜੇ ਇੱਕ ਮਿੰਟ ਹੌਸਲ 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 ਮੈਂ ਤੁਹਾਡੇ ਮੂੰਹ ਇੱਕ ਮਿੰਟ ਬਾਜਵਾ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਵੇਜੋ ਇੱਕ ਮਿੰਟ ਮੈਂ ਤੁਹਾਡੇ ਮੂੰਹ ਆਈ ਛੋਟਾ ਜਾਉਂਦਾ ਸੀਗਾ ਹੁਣ ਵਿਜੀਲੈਂਸ ਸਰਕਾਰ ਦੇ ਅੰਡਰ ਹੋ ਗਈ ਤੇ ਇਸੇ ਵਿਜੀਲੈਂਸ ਨੇ ਤੇ ਪਰਚਾ ਦਰਜ ਕੀਤਾ ਜੀ ਜੀ ਪਾਰਟੀ ਇੱਕ ਮਿੰਟ ਉਹ ਇੱਕ ਮਿੰਟ ਇੱਕ ਮਿੰਟ ਜਦੋਂ ਆ ਆ ਚੰਗਾ ਆ ਇੱਕ ਮਿੰਟ ਖੜ੍ਹ ਜਾਓ ਕੋਣ ਬਹਿ ਜਾਓ ਇੱਕ ਹੁਣ ਬਹਿ ਤਾਂ ਜਾਓ ਬਹਿ ਤਾਂ ਜਾਓ ਚਲੋ ਜਦੋਂ ਵਿਜੀਲੈਂਸ ਚਲੋ ਲੈਟ ਲੈਟ ਹਮ ਕੰਪਲੀਟ ਆਜੋ ਸਾਹਿਬ ਬੈਠੋ ਸਪੀਕਰ ਜੀ ਲੈਟ ਮੀ ਸਪੀਕ जो स्पीकर जो मिनट जी जो ओहलेंस पार्टी परचा दर्ज कर दी विजिलेंस ने चंगा काम करता जी पर जो विजिलेंस फाइंडिंग करके रिपोर्ट दे दूगी और विजिलेंस ठीक नहीं है जो यार की गल जाने बाजवा साहब मैं बनाओ चलो ठीक है बनाओ अगे तो मैं यू कैन नॉट बी क्वेश्चनिट्लीज 为买到的。<Please. S 2> so